ਨੌਜਵਾਨੋ, ਵੋਟਾਂ ਦਾ ਮਾਹੌਲ ਚੱਲਦਾ ਏ, ਐਵੇਂ ਕਿਸੇ ਲੀਡਰ ਦੇ ਮਗਰ ਲੱਗਣ ਦੀ ਲੋੜ ਨਹੀਂ ਹੈਗੀ। ਆਪਣਾ ਕਰੀਅਰ ਦੇਖੋ, ਆਪਣੀ ਜ਼ਿੰਦਗੀ ਬਣਾਓ, ਪੜ੍ਹੋ ਲਿਖੋ ਜਾਂ ਕੋਈ ਕੰਮਕਾਰ ਸਿੱਖੋ ਜਾਂ ਕੋਈ ਆਪਣਾ ਕੰਮ ਸ਼ੁਰੂ ਕਰੋ। ਇਹ ਲੀਡਰਾਂ ਨੇ ਕਿਸੇ ਨੂੰ ਕੁਛ ਨਹੀਂ ਦੇਣਾ, ਇਹਨੇ ਆਪਾਂ ਨੂੰ ਆਪਸ ਵਿੱਚ ਲੜਾ ਦੇਣਾ ਤੇ ਆਪ ਇਹਨਾਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਏ। ਇਹਨਾਂ ਨੂੰ ਤਾਂ ਚਾਰ ਚਾਰ ਪੈਨਸ਼ਨਾਂ ਲੱਗੀਆਂ ਹੋਈਆਂ ਏ, ਕਿਸੇ ਨੂੰ MLA ਦੀਆਂ, MP ਦੀਆਂ, ਹਨਾ। ਹੋਰ ਵੀ ਇਹਨਾਂ ਨੇ ਬਹੁਤ ਕੰਮਕਾਰ ਤੋਰੇ ਹੋਏ ਆ, ਜ਼ਮੀਨਾਂ ਇਹਨਾਂ ਦੇ ਕਾਰੋਬਾਰ ਬਹੁਤ ਆ। ਤੁਹਾਡੇ ਪੱਲੇ ਸਿਰਫ ਬੈਰ ਵਿਰੋਧ ਰਹਿ ਜਾਣਾ, ਤੁਹਾਡੇ ਪੱਲੇ ਕੁਛ ਨਹੀਂ ਰਹਿਣਾ। ਤੁਹਾਡੇ ਮੋਢੇ ਤੇ ਰੱਖ ਕੇ ਇਹਨਾਂ ਨੇ ਬੰਦੂਕ ਚਲਾਉਣੀ ਆ, ਇਹਨਾਂ ਦਾ ਕੁਛ ਨਹੀਂ ਵਿਗੜਨਾ, ਤੁਹਾਡਾ ਰਹਿਣਾ ਕੱਖ ਨਹੀਂ। ਸੋ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਏ, ਇਹ ਗੰਦੀ ਸਿਆਸਤ ਤੋਂ ਦੂਰ ਰਹੋ, ਆਪਣੀ ਜ਼ਿੰਦਗੀ ਬਣਾਓ, ਆਪਣੇ ਪਰਿਵਾਰ ਦਾ ਭਲਾ ਕਰੋ, ਆਪਣੀ ਕੌਮ ਦਾ ਭਲਾ ਕਰੋ, ਕੁਦਰਤ ਨੂੰ ਸਾਂਭੋ, ਇਹ ਗੰਦੇ ਲੀਡਰਾਂ ਪਿੱਛੇ ਨਾ ਲੱਗੋ। ਹਾਂ, ਜੇ ਵੋਟ ਪਾਉਣੀ ਆ, ਵੋਟ ਕਿਸੇ ਸਟੈਂਡ ਵਾਲੇ ਬੰਦੇ ਨੂੰ ਪਾਓ ਜਿਹੜਾ